ਦੱਸੋ ਨਾ, ਸਾਹਿਬ ਦਾ ਨਾਂ ਦੱਸੋ, ਕਿਹਨੇ ਬੰਦ ਕਰਾਉਣ ਨੂੰ ਕਿਹਾ ਤੁਹਾਨੂੰ? ਸਾਹਿਬ ਦਾ ਨਾਂ ਦੱਸੋ ਨਾ ਤੁਸੀਂ, ਕਿਹਨੇ ਬੰਦ ਕਰਾਉਣ ਨੂੰ ਕਿਹਾ?
ਇਹਦਾ ਨੰਬਰ ਲਿਖ ਕੇ ਦੇ।
ਕੋਈ ਨਹੀਂ, ਉਹ ਨੰਬਰ ਆ ਗਿਆ, ਗੱਡੀ ਨੰਬਰ।
ਅਸੀਂ ਭਗਵਾਨ ਮਾਨ ਨਾਲ ਗੱਲ।
ਨਹੀਂ, ਤੁਸੀਂ ਕਹਿੰਦੇ ਆ ਨਾ, ਨਹੀਂ, ਅਸੀਂ ਜਾਣਾ ਉੱਧਰ, ਉੱਧਰ ਵੀ ਜਾਣਾ ਅਸੀਂ। ਕਦੇ ਕੋਈ ਆ ਕੇ ਸਾਨੂੰ ਦਬਕੇ ਮਾਰਦਾ, ਕਦੇ ਕੋਈ ਮਾਰਦਾ ਦਬਕੇ, ਥੋੜੀ ਗੱਲ ਹੈ। ਕੰਮ ਨਹੀਂ ਕਰਨਾ ਅਸੀਂ? ਤੁਸੀਂ ਆਪਣਾ ਨਾਕਾ ਲਾਓ ਨਾ, ਅਸੀਂ ਨਹੀਂ ਲਾਉਂਦੇ ਨਾਕਾ, ਅਸੀਂ ਨਹੀਂ ਲਾਉਂਦੇ।
ਕੀ?
ਤੁਸੀਂ ਨਾਕਾ ਲਾਓ, ਅਸੀਂ ਮਨਾ ਥੋੜੀ ਕਰਦੇ ਤੁਹਾਨੂੰ ਨਾਕਾ ਲਾਉਣ ਨੂੰ।
ਨਾ, ਤੈਨੂੰ ਕੀ ਕਿਹਾ ਵੀ 12 ਵਜੇ ਤੱਕ ਬੰਦ ਆ।
ਨਹੀਂ, ਚਲੋ ਠੀਕ ਹੈ, ਤੁਹਾਡੀ ਗੱਲ, ਬਾਈਪਾਸ ਹੈ ਇਹ, ਬਾਈਪਾਸ ਹੈ ਇਹ।
ਸਾਡਾ ਰੋਡ। ਬਾਈਪਾਸ ਹੈ।
ਅੰਦਰ ਸ਼ਹਿਰ ਪੂਰਾ ਚੱਲਦਾ ਪਿਆ।
ਜਿਹੜੀ ਗੱਲ ਹੈਗੀ ਉਹ
ਨਹੀਂ, ਰੇੜੀਆਂ ਨੂੰ, ਭਈਆਂ ਨੂੰ ਕਿਉਂ ਨਹੀਂ ਬੰਦ ਕਰਾਇਆ ਤੁਸੀਂ?
ਉੱਧਰ ਕਰਾ ਲਾ ਜੇ ਕਿਤੇ, ਮੇਰੀ ਡਿਊਟੀ ਮੈਨੂੰ ਜੋ ਕਿ ਮੈਂ
ਇੱਕ ਮਿੰਟ ਯਾਰ, ਤੂੰ ਤੇ ਛੱਡ ਪਰੇ ਯਾਰ। ਨਹੀਂ, ਨਹੀਂ।
ਕਰਕੇ ਕਬਜ਼ਾ ਕਰਕੇ ਇੱਥੇ।
ਇਹ ਕਬਜ਼ਾ ਕਿਆ ਕੀਤਾ ਆ? ਕਬਜ਼ਾ ਕੀ? ਪੰਜਾਬ 'ਚ ਸਾਡਾ ਹੱਕ ਆ, ਪੰਜਾਬ 'ਚ ਸਾਡਾ ਹੱਕ ਆ।
ਹੱਕ ਆ, ਇੱਥੇ ਆ।
ਪੰਜਾਬ 'ਚ ਸਾਡਾ ਹੱਕ ਆ ਭਾਜੀ।
ਗਵਰਨਮੈਂਟ ਵਾਲੀ ਜਗ੍ਹਾ ਦਾ ਹੱਕ ਆ।
ਪੰਜਾਬ 'ਚ ਸਾਡਾ ਹੱਕ ਆ।
ਬਲੌਕ ਕਰਨਾ ਤੇਰਾ।
ਕਿਉਂ? ਗਵਰਨਮੈਂਟ ਦੀ ਜਗ੍ਹਾ ਕਿੱਥੇ ਆ, ਮੈਨੂੰ ਇਹ ਦੱਸੋ। ਗਵਰਨਮੈਂਟ ਦੀ ਜਗ੍ਹਾ ਕਿੱਥੇ ਆ?
ਚੱਲ ਕੋਈ ਨਹੀਂ, ਉੱਧਰ ਖੜ ਪਰੇ, ਤੁਰ ਜਾ।
ਇੱਥੇ ਹੀ ਰਹਿਣੀ ਗੱਡੀ ਖੜੀ, ਇੱਥੇ ਖੜੀ ਹੈ। ਜਿਹਨੂੰ ਸਾਹਿਬ ਨੂੰ ਬੁਲਾਣਾ, ਬੁਲਾ ਲਓ।
ਨਹੀਂ, ਇੱਥੇ ਮੈਂ ਦੇਖਦਾ ਵੀ ਕਿਹੜਾ ਖੜਦਾ ਆ ਕੇ।
ਇੱਥੇ ਹੀ ਖੜਾ ਮੈਂ।
ਇੱਥੇ ਮੈਂ ਦੇਖਦਾ ਕਿਹੜਾ ਖੜਦਾ।
ਤੁਸੀਂ ਖੜ ਲਓ ਮੇਰੇ ਮੋਹਰੇ ਆ ਕੇ। ਆ ਦੇਖੋ ਜੀ, ਯੂਪੀ ਬਿਹਾਰ ਵਾਲੇ ਨੂੰ ਕੋਈ ਕਹਿੰਦਾ ਨਹੀਂ ਹੈ, ਸਾਨੂੰ ਕਹਿੰਦੇ ਇਹ ਦਬਕਾ ਮਾਰਦੇ। ਨਵੇਂ ਸ਼ਹਿਰ ਦੇ ਹੋ ਕੇ ਸਾਨੂੰ ਇਹ ਦਬਕਾ ਮਾਰ। ਕਈ ਭੈਣੀ ਸਾਹਿਬ ਤੋਂ ਥੋੜੀ ਆਏ ਅਸੀਂ, ਨਵੇਂ ਸ਼ਹਿਰ ਦੇ ਹੋ ਕੇ ਸਾਨੂੰ ਦਬਕੇ ਮਾਰ ਰਹੇ ਆ।
ਰਾਸਤੇ ਦੇ ਵਿੱਚ ਜਗ੍ਹਾ।
ਰਸਤਾ ਕਿੱਥੇ, ਮੈਨੂੰ ਇਹ ਦੱਸੋ। ਤੁਸੀਂ ਰਸਤੇ 'ਚ ਲਾਈ ਗੱਡੀ।
ਜਿਹਨੀ ਆਉਣਾ ਉਹਨੇ ਇੱਥੇ।
ਆ ਤੁਸੀਂ ਇੱਥੇ ਰੁਕਣਾ ਹੈ ਉਹਨਾਂ ਨੇ।
ਆਹੋ, ਤੈਂ
ਤੁਸੀਂ ਹਰ ਵਾਰੀ ਸਾਨੂੰ, ਭਗਵੰਤ ਮਾਨ ਤਾਂ 50 ਵਾਰ ਆਂਦਾ ਹੈ ਜੀ।
ਆਉਂਦਾ 50।
50 ਵਾਰ ਸੀਐਮ ਆਂਦਾ ਆ, 50 ਵਾਰ ਸੀਐਮ ਆਂਦਾ ਆ, ਔਰ ਰੇੜੀਆਂ ਬੰਦ ਕਿਉਂ ਨਹੀਂ ਕਰਾਉਂਦੇ ਸਾਨੂੰ? ਸਾਨੂੰ ਕਹਿੰਦੇ ਆ।
ਸੁਣਿਆ ਨਹੀਂ ਤੁਹਾਨੂੰ?
ਨਹੀਂ, ਸਾਰਾ ਸ਼ਹਿਰ ਬੰਦ ਕਰਾਓ, ਭਗਵੰਤ ਮਾਨ ਆ ਰਿਹਾ ਤਾਂ। ਨਹੀਂ, ਸਾਰਾ ਬੰਦ ਕਰਾਓ ਨਾ ਸ਼ਹਿਰ। ਆ 92 ਸਾਲ ਦੀ ਉਮਰ ਹੈ, ਬਾਪੂ ਨੂੰ ਦਬਕਾ ਮਾਰ ਰਿਹਾ, ਦੇਖੋ ਅਫਸਰ ਆਹ।
ਹਾਂ, ਬਹੁਤ ਸ਼ਾਬਾਸ਼।
ਆ ਦੇਖੋ।
ਸ਼ਾਬਾਸ਼ ਤੇਰੇ।
ਦਬਕੇ ਮਾਰ ਰਿਹਾ, ਦੇਖੋ।
ਹਾਂ, ਬੋਲ, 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 ਬੋਲ।
ਪੂਰੀ ਰਿਪੋਰਟ ਕਰਾ।
ਉਹ ਤੂੰ ਕਰ ਰਿਪੋਰਟ ਜਾ ਕੇ, ਜਾਂ ਕਰਿਆ ਜਾ ਕੇ ਹੁਣ।
ਦਬਕੇ ਕਿਉਂ ਮਾਰ ਰਹੇ ਤੁਸੀਂ? ਏਐਸਆਈ ਹੈ ਤਾਂ ਆਪਣੀ ਡਿਊਟੀ ਕਰੋ ਨਾ ਤੁਸੀਂ। ਅਸੀਂ ਚਿੱਟਾ ਥੋੜੀ ਵੇਚ ਰਹੇ ਹਾਂ।
ਖੜ ਪਰੇ।
ਕਾਹਦੇ ਲਈ?
ਵੇਚ ਰਿਹਾ, ਕਾਰਵਾਈ ਕਰ।
ਕਾਹਦੇ ਲਈ?
ਚਿੱਟਾ ਵੇਚ ਰਿਹਾ।
ਅਸੀਂ ਇੱਕ ਮਿੰਟ ਰੁਕ ਜਾ।
ਖੁਦ ਬੇਕਾਨੇ ਚਿੱਟੇ।
ਪਾਉਂਦੇ ਤੇਰੇ
ਉਹ ਮੈਂ ਬੁਲਾ ਲੈਣਾ ਯਾਰ, ਇੱਧਰ ਬੁਲਾ ਲੈਣਾ ਮੈਂ ਹਜੇ।
ਬੁਲਾ ਲਾ, ਬੁਲਾ ਲਾ।
ਬੁਲਾ ਲੈਣਾ, ਕੋਈ ਨਹੀਂ। ਆ ਨਿਊਜ਼ ਚੈਨਲ ਵਾਲਿਆਂ ਨੂੰ ਬੁਲਾਣਾ ਹੁਣ, 2 ਮਿੰਟ ਰੁਕੋ। ਮੈਂ ਨਿਊਜ਼ ਚੈਨਲ ਦੇ ਨਾਲ ਹੀ ਆ। ਤੁਸੀਂ ਮੈਨੂੰ ਦਬਕਾ ਮਾਰ ਰਹੇ ਨਾ, ਤੁਸੀਂ ਮੈਨੂੰ ਦਬਕਾ ਮਾਰ ਰਹੇ ਨਾ, ਤੁਸੀਂ ਧਮਕੀਆਂ ਦੇ ਰਹੇ ਆ ਕੇ ਸਵੇਰ ਦੇ। ਤੁਸੀਂ ਧਮਕੀਆਂ ਦਿੱਤੀਆਂ ਵੀ ਭਗਵੰਤ ਮਾਨ ਆ ਰਿਹਾ। ਕੋਈ ਗੱਲ ਨਹੀਂ, ਤਾਂ ਸਾਰੀ ਯੂਪੀ ਬਿਹਾਰ ਦੀ ਰੇਹੜੀਆਂ ਲੱਗੀਆਂ ਜਿਹੜੇ ਨਵੇਂ ਸ਼ਹਿਰ ਦੇ ਵਿੱਚ, ਉਹਨਾਂ ਨੂੰ ਕਿਉਂ ਨਹੀਂ ਕਰ ਰਹੇ ਤੁਸੀਂ? ਪੂਰਾ ਸ਼ਹਿਰ ਬੰਦ ਕਰਾ ਦਿਓ ਨਾ ਵੀ 12-1 ਵਜੇ ਤੱਕ ਬਾਅਦ ਸ਼ਹਿਰ ਚੱਲਣਾ ਆ, ਰੋਟੀ ਨਾ ਕਮਾਓ ਤੁਸੀਂ। ਸਾਨੂੰ ਰੋਟੀ ਦੇਣੀ, ਦਿਹਾੜੀ ਦੇਣੀ ਹੈ ਭਗਵੰਤ ਮਾਨ ਜੀ ਨੇ ਕਿ
ਲਾਉਣੀ ਤਾਂ ਆਪਣੀ ਦੁਕਾਨ ਲੈ ਕੇ ਤੇ ਕਿਰਾਏ।
ਨਹੀਂ, ਦੁਕਾਨ ਕਿਉਂ ਲਈਏ? ਸਾਡੀ ਗੁੰਜਾਇਸ਼ ਨਹੀਂ ਹੈਗੀ? ਤੁਸੀਂ ਲੈ ਦਿਓ, ਸਾਡੀ ਗੁੰਜਾਇਸ਼ ਨਹੀਂ ਹੈਗੀ?
ਮੈਂ ਤੈਨੂੰ ਲੈ ਕੇ ਦੇਣੀ ਹੈ ਜਾ ਕੇ।
ਤੁਸੀਂ ਗੁੰਜਾਇਸ਼ ਲੈ ਦਿਓ ਨਾ ਫਿਰ।
ਵਾਸਤੇ ਵਿਹਲੀ ਰੱਖੀ ਹੈ।
ਤੁਸੀਂ ਕਿਉਂ ਕਹਿੰਦੇ ਇਦਾਂ ਵੀ ਨਾ ਲਾਓ ਕਰਕੇ?
ਦੁਕਾਨ ਜਾ ਕੇ ਮੈਂ ਜੇ ਤੂੰ
ਆਹ ਦੁਕਾਨ ਨਹੀਂ, ਹੋਰ ਕੀ ਆ? 10 ਲੱਖ ਦੀ ਗੱਡੀ ਲਈ ਉਹ ਆ।
10 ਲੱਖ।
ਟੈਕਸ ਨਹੀਂ ਭਰਦਾ?
ਦੁਕਾਨ ਲੈ ਕੇ।
ਟੈਕਸ ਨਹੀਂ ਭਰਦਾ ਮੈਂ?
ਰੋਡ ਦੇ ਉੱਤੇ ਲਾ ਕੇ।
ਰੋਡ ਕਿੱਥੇ ਆ? ਰੋਡ ਕਿੱਥੇ? ਰੋਡ ਤੇ ਲਾ।
ਆਹ ਰੋਡ।
ਆਹ ਰੋਡ ਹੈ ਨਾ, ਉੱਪਰ।
ਲਾਈਓ ਗੱਡੀ। ਆ ਦੇਖੋ ਜੀ, ਉੱਪਰ ਲਾਈਓ ਗੱਡੀ। 5 ਸਾਲ ਹੋ ਗਏ, ਐਸਐਸਪੀ, ਡੀਐਸਪੀ ਸਾਰੇ ਜਾਣਦੇ ਮੈਨੂੰ, ਸਾਰੇ ਮੈਨੂੰ ਜਾਣਦੇ। ਦੇਖੋ ਜੀ, ਦਬਕੇ ਨਾਲ ਮੇਰੇ ਮੋਹਰੇ ਗੱਡੀ ਲਾ ਕੇ ਜਾਣ ਕੇ ਪੰਗਾ ਲੈ ਰਹੇ ਆ। ਆ ਜਾਣ ਕੇ ਪੰਗਾ ਲੈ ਰਹੇ, ਕਹਿੰਦੇ ਦੁਕਾਨ ਨਹੀਂ ਖੋਲਣ ਦੇਣੀ ਤੁਹਾਡੀ।
ਤੇਰੇ ਵਰਗੇ ਖਰਾਬ ਕਰਦੇ ਲੋਕਾਂ ਨੂੰ।
ਕਰਦੇ ਕਰਦੇ।
ਜਿਹੜੇ ਹੱਥ
ਆ ਹੁਣ ਦੇਖੋ, ਗੈਂਗਸਟਰ ਇਦਾਂ ਤਿਆਰ ਹੁੰਦੇ ਆ। ਦੇਖੋ, ਧੱਕਾ ਕਰ ਰਿਹਾ। ਦੇਖੋ ਜੀ, ਬਾਪੂ ਤੂੰ ਇੱਧਰ ਹੋ ਜਾ, ਓ ਬਾਪੂ ਤੂੰ ਇੱਧਰ ਹੋ ਜਾ।
ਤੇਰੀ ਵਜ੍ਹਾ ਨਾਲ ਆਦੀ ਬਣਦੇ।
ਆ ਦੇਖੋ, ਇਹਦੇ ਵਰਗੇ ਬੰਦੇ ਤਿਆਰ ਕਰਦੇ ਗੈਂਗਸਟਰ। ASI ਹੈ ਜੀ ਇਹ, ASI ਇਹ ਦਬਕੇ ਮਾਰ ਰਿਹਾ, ਕਹਿੰਦਾ ਸਾਹਿਬ ਦਾ ਨਾਂ ਨਹੀਂ ਦੱਸ ਰਿਹਾ ਕਿਹਨੇ ਕਹਿੰਦਾ ਕਰਾਇਆ ਬੰਦ ਪੂਰਾ ਸ਼ਹਿਰ। ਇਹ ਕੋਈ ਗੱਲ ਥੋੜੀ ਹੈ, ਦਬਕੇ ਸਾਨੂੰ ਹੀ ਮਾਰਦੇ, ਸਾਡੇ ਮੋਰੇ ਨਾਕਾ ਲਾਉਂਦੇ ਲਿਆ ਕੇ।
ਤੇਰੇ 'ਚ ਵੀ ਇੰਨੀ ਨਹੀਂ ਹੈਗੀ।
ਉਹ ਤੁਹਾਡੀ ਭਾਜੀ, ਧਮਕੀਆਂ ਨਾ ਦਿਓ ਤੁਸੀਂ, ਧਮਕੀਆਂ ਨਾ ਦਿਓ। ਚੱਲ ਇੱਧਰ।
ਤਾਂ ਦਿਖਾ ਲਿਆ ਤਾਂ।
ਇਹ ਬਜ਼ੁਰਗ ਨੂੰ ਧਮਕੀਆਂ ਨਾ ਦਿਓ, ਪਹਿਲਾਂ ਹੀ ਦੱਸਦਾ। ਮੈਂ ਪਹੁੰਚ ਜਾਣਾ ਉੱਥੇ, ਕੋਈ ਨਹੀਂ, ਕੱਲ ਨੂੰ ਹਾਜ਼ਰੀ ਲੱਗੂਗੀ ਉੱਥੇ।
ਲਾ ਦੇ, ਲਾ ਦੇ।
ਭਾਈ, ਤੁਸੀਂ ਨਾਲ ਹੀ ਹੈ ਤੁਸੀਂ?
ਨਾਲੇ ਹੀ ਆ ਮੈਂ।
ਆ ਦੇਖੋ, ਸਾਹਿਬ ਨੇ ਕੀ ਕੀ ਗੱਲ ਕਹੀ, ਸੁਣੀ ਹੈ ਤੁਸੀਂ ਸਾਰੀ?
ਯਾਰ, ਮੈਨੂੰ ਸਾਹਿਬ ਦੀ
ਨਹੀਂ, ਤੁਸੀਂ ਨਹੀਂ, ਤੁਸੀਂ ਗੱਲ ਸੁਣੀ ਹੈ, ਤੁਸੀਂ ਵੀ ਮੌਜੂਦ ਹੋਣਾ ਉੱਥੇ।
ਜੇ ਤੁਸੀਂ ਸਿਆਣੇ ਆ ਨਾ।
ਨਹੀਂ, ਸਿਆਣੇ, ਮੈਂ ਤਾਂ ਸਿਆਣਾ, ਘਰੋਂ ਮੈਂ ਤੁਰਿਆ ਯਾਰ ਦਿਹਾੜੀ ਕਰਨ ਲਈ, ਘਰੋਂ ਮੈਂ ਤੁਰਿਆ, ਮੇਰੇ ਛੋਟੇ ਛੋਟੇ ਬੱਚੇ ਆ।
ਅਸੀਂ ਤੁਹਾਨੂੰ
ਤੁਸੀਂ ਨਹੀਂ, ਤੁਸੀਂ ਕੋਈ ਕਾਨੂੰਨ ਨਹੀਂ ਕਹਿੰਦਾ, ਕੋਈ ਕਾਨੂੰਨ ਨਹੀਂ ਕਹਿੰਦਾ ਵੀ ਦਿਹਾੜੀ ਨਾ ਕਰੋ। ਕੋਈ ਭਗਵੰਤ ਮਾਨ ਨਹੀਂ ਕਹਿੰਦਾ ਦਿਹਾੜੀ ਨਾ ਕਰੋ।
ਕਿਹੜੀ?
ਤੁਸੀਂ ਗਲਤ ਕਹਿ ਰਹੇ ਆ ਸਾਨੂੰ।
ਓਏ ਓਏ।
ਤੁਸੀਂ ਯੂਪੀ ਬਿਹਾਰ ਦੀ ਰੇਹੜੀਆਂ ਪੂਰਾ ਸ਼ਹਿਰ ਬੰਦ ਕਰਾਓ ਪਹਿਲਾਂ। ਭਗਵੰਤ ਮਾਨ ਕਹਿੰਦਾ ਨਾ ਵੀ ਦਿਹਾੜੀ ਨਾ ਕਰੋ, ਕਹਿੰਦਾ ਭਗਵੰਤ ਮਾਨ ਦਿਹਾੜੀ ਨਾ ਕਰੋ। ਸੀਐਮ ਤਾਂ ਚਾਰ ਵਾਰ ਆਂਦਾ ਹਫਤੇ ਦੇ, ਅਸੀਂ ਹਫਤੇ 'ਚ ਚਾਰ ਵਾਰ ਗੱਡੀ ਬੰਦ ਕਰ ਦਈਏ। ਇਹਦੇ ਕਿਸ਼ਤ ਕਿਹਨੇ ਦੇਣੀ ਹੈ? ਕਿਸ਼ਤ ਕਿਹਨੇ ਦੇਣੀ ਹੈ ਇਹਦੀ? ਬੱਚੇ ਪਾਲਨੇ ਨਹੀਂ ਹੁਣ ਅਸੀਂ। ਨਹੀਂ, ਕੋਈ ਨਹੀਂ, ਕੋਈ ਨਹੀਂ।